ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦਿਨ ਬੁੱਧਵਾਰ ਆ ਤੇ ਹਰ ਬੁੱਧਵਾਰ ਦੀ ਤਰ੍ਹਾਂ ਅੱਜ ਬੁੱਧਵਾਰ ਬੱਕਰਾ ਮੰਡੀ ਲੱਗ ਚੁੱਕੀ ਆ ਬਰਗਾੜੀ। ਚੰਗੇ ਸੌਦੇ ਹੁੰਦੇ ਆ, ਚੰਗੇ ਜਾਨਵਰ ਆਉਂਦੇ ਆ ਦੋਸਤੋ। ਤੇ ਆਹ ਹੈਗਾ ਦੋਸਤੋ ਬਰਗਾੜੀ ਮੰਡੀ ਦਾ ਐਂਟਰੀ ਗੇਟ। ਬਹੁਤ ਵਧੀਆ ਛਾਂ ਦਾ ਦੇਖ ਸਕਦੇ ਹੋ ਤੁਸੀਂ, ਕੁਦਰਤੀ ਛਾਂ ਦਾ ਕੁਦਰਤੀ ਪ੍ਰਬੰਧ ਵੀ ਆ ਤੇ ਸਾਹਮਣੇ ਤੁਸੀਂ ਤੰਬੂ ਵੀ ਦੇਖ ਸਕਦੇ ਹੋ ਲੱਗੇ ਆ। ਤੇ ਆਹ ਇੱਧਰ ਕੈਂਪਰ ਪਏ ਆ ਠੰਡੇ ਪਾਣੀ ਦੇ। ਜਿੰਨਾ ਵੀ ਕਹਿ ਦਈਏ ਵੱਧ ਤੋਂ ਵੱਧ ਪ੍ਰਬੰਧ ਆ। ਚਾਹ ਸਾਰਾ ਦਿਨ ਦੋਸਤੋ ਚੱਲਦੀ ਆ। ਆਹ ਐਂਟਰੀ ਕਾਊਂਟਰ ਆ, ਇੱਥੇ ਪਰਚੀ ਕੱਟੀ ਜਾਂਦੀ ਆ। ਜਾਇਜ਼ ਫੀਸ ਲਈ ਜਾਂਦੀ ਆ ਦੋਸਤੋ, ਵੇਚਣ ਵਾਲੇ ਤੋਂ ਵੀ ਸੌ ਰੁਪਈਆ ਤੇ ਲੈਣ ਵਾਲੇ ਤੋਂ ਵੀ ਸੌ ਰੁਪਈਆ। ਆਹ ਪਈ ਆ ਚਾਹ ਦੀ ਕੈਟਲ, ਨਾਲ ਕੱਪ ਪਏ ਆ, ਕੁਰਸੀਆਂ। ਇਧਰਲੇ ਪਾਸੇ ਆ ਮੇਜ਼ ਆਪਣਾ ਮੋਟਰਸਾਈਕਲ ਵਗੈਰਾ ਖੜੇ ਆ, ਗੱਡੀਆਂ ਖੜੀਆਂ। ਬਹੁਤ ਵਧੀਆ ਪ੍ਰਬੰਧ ਆ ਦੋਸਤੋ, ਦੇਖ ਸਕਦੇ ਹੋ ਤੁਸੀਂ ਜਾਨਾਂ ਦੇ ਥੱਲੇ ਇਹ ਐਂਟਰੀ ਗੇਟ ਕਾਊਂਟਰ ਆ। ਤੁਹਾਨੂੰ ਲੰਗਰ ਵਾਲੇ ਪਾਸੇ ਗੇੜਾ ਮਰਾਉਣੇ ਆ ਦੋਸਤੋ। ਲੰਗਰ ਬਹੁਤ ਵਧੀਆ ਤੇ ਸਾਫ਼ ਸੁਥਰਾ ਲੰਗਰ ਇੱਥੇ ਤਿਆਰ ਹੁੰਦਾ, ਤਾਜ਼ਾ ਲੰਗਰ ਦੋਸਤੋ ਇੱਥੇ ਤਿਆਰ ਹੁੰਦਾ, ਤੁਹਾਨੂੰ ਦਿਖਾਉਣੇ ਆ। ਬਹੁਤ ਵਧੀਆ ਲੰਗਰ ਦੋਸਤੋ ਸਫਾਈ ਨਾਲ ਤਿਆਰ ਹੁੰਦਾ। ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਦਾਲ ਸਬਜ਼ੀ ਬਣੀ ਆ, ਵਿਖਾਇਓ ਜੀ ਖਾਲਸਾ ਜੀ। ਆਹ ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਵਧੀਆ ਦਾਲ ਬਣੀ ਆ। ਤੇ ਇੱਧਰ ਤੁਸੀਂ ਆਟਾ ਦੇਖ ਸਕਦੇ ਹੋ ਢੱਕ ਕੇ ਰੱਖਿਆ ਹੋਇਆ। ਆਹ ਜਾਲੀ ਰੱਖੀ ਹੋਈ, ਜਿਵੇਂ ਆਪਣਾ ਰਸੋਈ ਘਰਾਂ ਦੇ ਵਿੱਚ ਸਮਾਨ ਸਾਂਭ ਕੇ ਰੱਖਿਆ ਜਾਂਦਾ, ਬਿਲਕੁਲ ਸਫਾਈ ਨੂੰ ਖਾਸ ਧਿਆਨ ਦਿੱਤਾ ਜਾਂਦਾ, ਦੇਖ ਸਕਦੇ ਹੋ ਤੁਸੀਂ। ਤੇ ਆਹ ਭੈਣਾਂ ਬੀਬੀਆਂ ਲੰਗਰ ਪਕਾ ਰਹੀਆਂ, ਪੂਰੀ ਸਫਾਈ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਗੈਸ ਚੱਲ ਰਿਹਾ ਤੇ ਤਵੀ ਚੜੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਪੂਰਾ ਰੋਟੀ ਨੂੰ ਢੱਕ ਕੇ ਰੱਖਿਆ ਜਾਂਦਾ ਤੇ ਬਹੁਤ ਵਧੀਆ ਪ੍ਰਬੰਧ ਆ ਦੋਸਤੋ ਇਸ ਮੰਡੀ ਦਾ। ਹਰ ਬੁੱਧਵਾਰ ਲੱਗਦੀ ਆ ਤੇ ਹਰ ਬੁੱਧਵਾਰ ਦੋਸਤੋ ਪੱਕੀ ਮੰਡੀ ਆ ਇਹ, ਲੱਗਣੀ ਲੱਗਣੀ ਆ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਹਾਨੂੰ ਡਰ ਡੋਕਰ ਨਹੀਂਗਾ, ਤੁਸੀਂ ਇੱਥੇ ਪਹੁੰਚੋ। ਬਹਿਬਲ ਰੋਡ ਨਿਰੰਕਾਰੀ ਭਵਨ ਦੇ ਬਿਲਕੁਲ ਇਹ ਨੇੜੇ ਲੱਗਦੀ ਆ। ਤੇ ਬਾਕੀ ਤੁਹਾਨੂੰ ਮੰਡੀ ਦਾ ਅੰਦਰਲਾ ਸੀਨ ਦਿਖਾਉਣੇ ਆ। ਨੇੜੇ ਦੂਰੋਂ ਦੋਸਤੋ ਵਪਾਰੀ ਵੀਰ ਚੱਲ ਕੇ ਆਉਂਦੇ ਆ ਇੱਥੇ ਤੇ ਸਾਫ਼ ਸੁਥਰੇ ਸੌਦੇ ਹੁੰਦੇ ਆ। ਜੇ ਕਿਸੇ ਵੀਰ ਦਾ ਕੋਈ ਰਹਿਣ ਦਾ ਪ੍ਰਬੰਧ ਆ, ਜੇ ਕੋਈ ਜ਼ਿਆਦਾ ਪਸ਼ੂ ਖਰੀਦ ਲੈਂਦਾ ਤਾਂ ਰਾਤ ਨੂੰ ਰਹਿਣ ਦਾ ਪ੍ਰਬੰਧ ਵੀ ਇਹ ਜਾਨਵਰਾਂ ਨੂੰ ਪੱਠੇ ਦੱਥੇ ਵੀ ਪਾਉਂਦੇ ਆ ਤੇ ਨੀਰਾ ਵਗੈਰਾ ਵੀ ਪਾਉਂਦੇ ਆ। ਦੇਖ ਸਕਦੇ ਹੋ ਤੁਸੀਂ ਛਾਂ ਦੇ ਪ੍ਰਬੰਧ ਬਹੁਤ ਵਧੀਆ ਤੇ ਜਾਨਵਰ ਦੋਸਤੋ ਇੱਥੇ ਬਹੁਤ ਚੰਗੇ ਆਉਂਦੇ ਆ।
ਸ਼ਾਨਦਾਰ ਪ੍ਰਬੰਧ ਆ ਦੋਸਤੋ। ਹਰ ਬੁੱਧਵਾਰ ਦੀ ਤਰ੍ਹਾਂ ਇਹ ਮੰਡੀ ਸ਼ੁਰੂ ਹੋਈ ਹੈ ਹਜੇ, ਤੇ ਸਵੇਰ ਸਵੇਰ ਦਾ ਟਾਈਮ ਆ। ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਉਸੇ ਤਰ੍ਹਾਂ ਦਿਖਾਵਾਂਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ Shonki Pb thirty channel ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਵੀ ਕਰ ਲਿਓ ਫੋਲੋ। ਤੇ ਆਓ ਦੋਸਤੋ, ਤੁਹਾਨੂੰ ਦਿਖਾਉਣੇ ਆ ਇਦੋਂ ਅਗਲੇ ਸੌਦੇ, ਲਗਾਤਾਰ ਸੌਦੇ ਤੁਹਾਨੂੰ ਦਿਖਾਉਂਦੇ ਰਵਾਂਗੇ। ਖੜਾ ਕਰੋ ਬਾਈ ਬੱਕਰਾ, ਪਤਾ ਲੱਗੇ ਕਿੱਡਾ ਕਾ ਇਹ।
ਨਿੱਕਾ ਜਿਹਾ।
ਲਓ ਜੀ,
ਖੜਾ ਕਰ ਲੈ ਮਾੜਾ ਜਿਹਾ।
ਨਹੀਂ।
ਇਹ ਪਿੰਡ ਜੀਦੇ ਤੋਂ ਚੱਲ ਕੇ ਆਏ ਆ ਬਾਈ।
ਕਿੰਨੇ ਆ?
ਬਸ ਗੱਲ ਇੱਕੋ ਹੀ ਕਰਾਂਗੇ, ਤੂੰ ਰੱਖ
ਦਸ ਹਜ਼ਾਰ ਮੰਗਿਆ ਬਾਈ। ਕੀ ਮੰਗਿਆ ਬਾਈ?
ਉਹ ਮੰਗਣ ਨੂੰ ਤਾਂ ਜਿੰਨਾ ਮਰਜ਼ੀ ਮਰਜ਼ੀ ਮੰਗੀ ਜਾਵੇ। ਦਸ ਹਜ਼ਾਰ ਮੰਗੇ ਸੀ ਬਾਈ ਨੇ।
ਤੇ ਸੱਤ।
ਬਸ ਰੱਖ ਲੈ, ਪਿੰਡ ਦਾ ਬੰਦਾ ਤੂੰ, ਐ ਨਾ ਕਰ।
ਨਹੀਂ। ਮੈਂ ਤੈਨੂੰ ਆਖਿਆ ਪ- ਬੱਚਾ ਹੀ ਬੜਾ ਚੰਗਾ।
ਬਸ ਦੇਖ, ਮੇਰੀ ਗੱਲ ਸੁਣ ਲੈ, ਇਹ ਜ਼ਿਆਦਾ ਵਜਨ ਨਹੀਂ ਹੈਗਾ, ਨਹੀਂ ਲੈ ਤਾਂ ਠੀਕ ਹੈ, ਰੱਖ ਲੈ, ਰੱਖ ਲੈ ਭਾਈ।
ਬੱਚਾ ਗੁੱਟੀ ਦਾ ਹੀ ਹੈ, tungwali ਜਾਵੜੇ ਨਾ ਗੁੱਟੀ ਦਾ ਹੀ ਆ।
ਬਸ ਤੂੰ ਬੋਣੀ ਕਰ ਯਾਰ, ਤੂੰ ਕੋਈ ਗੱਲ ਨਹੀਂ।
ਤੂੰ ਕੀ ਆਖਿਆ ਇਹਨੂੰ ਅਖੀਰ?
ਠੀਕ ਆ।
ਉਹ ਰੱਖ ਲੈ, ਰੱਖ ਲੈ, ਉਹ ਤਾਂ ਹੋ ਗਿਆ ਯਾਰ, ਇਹ ਤਾਂ ਬਸ ਸੱਤ ਹਜ਼ਾਰ ਦਾ ਹੋ ਗਿਆ, ਕੋਈ ਟੈਨਸ਼ਨ ਨਹੀਂ।
ਮੈਂ ਇਹਨੂੰ ਗੁੱਟੀ ਕਹਿੰਦਾ ਯਾਰ, ਜਾਂ ਨੌ ਹਜ਼ਾਰ ਦਾ ਰੱਖ ਲੈ ਜਾਂ ਨੌ ਦਾ ਰੱਖ ਲੈ।
ਉਹ ਰੱਖ ਲੈ ਬਾਬਾ, ਰੱਖ ਲੈ।
ਜਾ ਯਾਰ, ਲਿਖਾਈ ਕਰਾ ਦੂਗਾ ਯਾਰ।
ਲੈ ਲਿਖਾਈ ਸੌ ਪੰਜਾਹ ਦੀ ਕੀ ਆ, ਮੈਂ
ਮਰ ਖੋਲੀ ਇਹ ਜੇਬ ਮੈਂ ਡਾਲ
ਸੌ ਸੌ ਕਰਕੇ ਹਜ਼ਾਰ ਬਣ
ਹੀ ਦੇ
ਜੇਬ ਮੈਂ
ਜਾਣਾ।
ਸੌ ਪੰਜਾਹ ਮੈਂ ਹੀ ਦੇ ਦੂੰਗਾ।
ਡਲਵਾ ਲਾ ਸੀ ਤੂੰ ਨੀਚੇ ਜੇਬ ਮੈਂ ਡਲਵਾ ਲੈ।
ਕਿਉਂ ਬਈ, ਸੌ ਸੌ ਕਰਕੇ ਹਜ਼ਾਰ ਬਣ ਜਾਣਾ। ਠਾਕ ਹੈ ਬੱਕਰਾ ਬਾਈ।
छोटा सा ही है, ਬੱਚਾ ਹੀ ਹੈ ਪੈਸੇ ਦੇਤੇ, ਬਸ ਆਪਾਂ ਪਕਾਈ ਵਾਲਾ ਕੰਮ ਹੀ ਨਹੀਂ ਕਰਿਆ।
ਅੱਠ
ਹੂੰ
ਛਿੱਕੇ ਵਰਗਾ ਖਾਣ, ਛਿੱਕਾ ਹੀ ਹੈ ਨਿਰਾ।
हाँ हाँ बढ़िया, तुम्हें पसंद आ गया ਤਾਂ
ਹਾਂ।
ਤਾਂ ਹੀ ਉਹਨੇ ਪੈਸੇ ਲਾਏ ਆ ਬਾਈ।
बढ़िया। ले भाई
ਆ ਗਿਆ ਜੀ, ਆ ਗਿਆ। ਲਓ ਵੀ, ਸੱਤ ਹਜ਼ਾਰ ਦਾ ਕਰਤਾ ਖਾਣਾ, ਸੱਤ ਦਾ।
भाई। हाँ सात सात हज़ार
ਬਹੁਤ ਬਹੁਤ ਧੰਨਵਾਦ ਜੀ। ਬੱਕਰੇ ਦਾ ਸੌਦਾ ਸਿਰੇ ਚੜ ਗਿਆ ਜਿਹੜਾ ਪਹਿਲਾਂ ਤੁਹਾਨੂੰ ਵਿਖਾ ਰਹੇ ਸੀਗੇ। ਇਹ ਖਾਨ ਸਾਹਿਬ ਨੇ ਲੈ ਲਿਆ ਬਰਗਾੜੀ ਵਾਲਿਆਂ ਨੇ। ਤੇ ਖਾਨ ਸਾਹਿਬ ਕਿੰਨੇ ਦਾ ਲੈ ਲਿਆ ਜੀ?
पचहत्तर सौ जी।
ਪਝੱਤਰ ਸੌ ਦਾ ਜੀ। ਤੇ ਪੈਸੇ ਦੇਤੇ, ਲਿਖਾਈ ਲਿਖੂਈ ਹੋ ਗਈ?
पैसे देते, पर्ची लिखाई होगी सब।
ਬਹੁਤ ਵਧੀਆ ਜੀ, ਸਹੀ ਸੌਦਾ ਕੀਤਾ ਤੁਸੀਂ। ਚੰਗਾ ਬੱਕਰਾ ਹੈ, ਸੋਹਣਾ, ਮਾਰਕਿੰਗ ਵੀ ਚੰਗੀ ਆ ਤੇ ਬਾਕੀ ਵਜਨ ਵੀ ਸਹੀ ਆ। ਅਗਲਾ ਸੌਦਾ ਵੀ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ ਦੋਸਤੋ। ਉਹਨੂੰ ਤਾਂ ਲਿਆ ਇੱਥੇ
ਆ ਜੂਗਾ। ਓ ਬਾਈ ਚੰਦਾ ਵਾਲਿਆ ਆਇਆ। ਓ ਗਿਆਨੀ
ਚੱਕ, ਸਾਰਾ ਕੁਝ ਹੀ ਵੜਤਾ ਉਹਨੇ।
ਲੈ ਕੱਢ ਕੱਢ ਸਾਈ ਕੱਢ।
ਲਓ ਵੀ ਆਹ ਬੱਕਰਾ ਹੈ ਤੇ ਇਹ ਬਾਈ ਜਗਸੀਰਾ ਬਾਈ ਦਾ ਨਾਂ, ਪਿੰਡ ਹਰੀਕੇ ਕਲਾ ਤੇ ਬਾਈ bargari bakramandi ਤੇ ਪਹੁੰਚੇ ਆ।
ਹਾਂਜੀ।
ਤੇ ਆਪਣਾ ਬਾਈ ਜੀ ਫਰੀਦਕੋਟ ਆ, ਜੀਰਾ, ਸਹੀ ਆ ਬਾਈ।
ਜੀਰਾ ਜੀ
ਬਹੁਤ ਨਗ ਲੈ ਕੇ ਜਾਂਦੇ ਹੁੰਦੇ ਅੱਗੇ ਵੀ।
ਪੰਤਾਲੀ ਸੌ ਕਹਿੰਦੇ ਜੀ। ਕਿੰਨੇ ਦਾ ਦੇਣਾ ਫਿਰ?
ਮੈਂ ਕਹਿ ਤਾ ਪੈਂਹਠ ਸੌ।
ਆਹ ਲੈ ਫੜ, ਪੰਜ ਦਾ ਪੂਰੇ ਦਾ।
ਨਹੀਂ ਹੋਣਾ,
ਹਾਂ, ਕਿਵੇਂ ਹੋਊਗਾ ਫਿਰ?
ਨਹੀਂ ਹੋਣਾ, ਨਹੀਂ ਹੋਣਾ।
ਇੱਕ ਹੀ ਦੱਸ ਦੇ।
ਛੇ ਦਾ ਲੈ ਜਾ ਬਸ,
ਚੱਕ
ਖੜ ਜਾ ਯਾਰ,
ਛੇ ਦਾ ਲੈ ਜਾ।
ਆਹ ਲੈ ਫੜ, ਲਿਖਾਈ ਹੋ ਗਈ ਆਪੋ ਆਪਣੀ, ਸਾਢੇ ਪੰਜ ਦਾ ਹੋ ਗਿਆ।
ਜਾ, ਹੋ ਗਿਆ, ਉਹ ਹੋ ਗਿਆ,
ਬਸ ਠੀਕ ਹੈ ਯਾਰ,
ਠੀਕ ਆ, ਫੜ ਲੈ ਯਾਰ।
ਜੈ ਜਾ ਜਮਾ।
ਜਮਾ ਜਾਇਜ਼ ਮੇਰਾ, ਮੈਂ ਹੱਕ ਦਾ ਕੋਈ ਉਹਨੂੰ ਵੀ ਕੋਈ ਆ ਨਹੀਂ।
ਉਹ
ਪੰਜ ਦਾ ਪੰਜ ਦਾ ਵਾਲਾ
ਸਹੀ ਆ, ਮੈਂ ਜਾਇਜ਼
ਉਹ ਭਾ
ਇੰਨਾ ਵਜਨ ਹੈ ਨਹੀਂ।
ਨਿਬੇੜਾ ਤੈਨੂੰ ਯਾਰ।
ਜਾਇ ਜਾ ਸੇਠ, ਬੋਣੀ ਕਰ ਲਾ।
ਉਹ ਜਾਇਜ਼ ਹੈ ਜਮਾ ਨਿਆਜ ਨਹੀਂ, ਸਹੀ ਹੈ।
ਗਿਆਰਾਂ ਕਿਲੋ ਵਜਨ ਹੈਗਾ,
ਨਹੀਂ ਜਾਏ ਨਹੀਂ।
ਸਹੀ ਹੈ।
ਛੇ ਸੌ ਦੇ ਹਿਸਾਬ ਨਾਲ ਛਿਆਹਠ ਸੌ ਦਾ ਬਣਦਾ।
ਪਾਲਾ।
ਪੰਜ ਦੇ ਕਾਜ ਦਾ ਪੰਜ ਦਾ ਦੇ ਲਾ।
ਉਹ ਪੈਸੇ ਗਿਣਾ ਤੂੰ ਪ- ਪੰਜ ਦੇ ਗਾਹਕ ਹੈ
ਉਹ ਨਹੀਂ ਇੰਨੇ ਦਾ।
ਦੇ ਦੇ ਪੈਸੇ, ਬੋਣੀ ਕਰੀਏ।
ਗਿਣਾ ਪੈਸੇ।
ਲਓ ਵੀ ਆਹ ਬੱਕਰਾ।
ਬੋਣੀ ਕਰ, ਪਹਿਲੀ ਬੋਣੀ ਹੈ ਯਾਰ, ਤੂੰ ਖੁਸ਼ ਹੋ ਕੇ ਬੋਣੀ ਕਰ।
ਉਹ ਨਹੀਂ ਪਹਿਲੀ ਬੋਣੀ, ਉਹ ਨਹੀਂ ਮੰਨ ਜਾ ਤੂੰ ਇੰਨਾ।
ਉਹ।